ਲਓ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਚੀਜ਼ ਸ਼ੇਅਰ ਕਰਨ ਲੱਗੀ ਹਾਂ। ਇਹ ਬਹੁਤ ਮਹਿੰਗੀ ਆ, ਪਰ ਇਹਦੇ ਫਾਇਦੇ ਬਹੁਤ ਹੈ ਤੇ ਆਊਟ ਆਫ ਇੰਡੀਆ ਆ। ਤੇ ਲਓ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ ਆਹ ਆ ਆਖਰਕਾਰ ਇਹ ਚੀਜ਼ ਕੀ ਆ। ਤੇ ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹ ਹੈਗਾ ਆ ਲਸਣ। ਤੇ ਲਸਣ ਇਹ ਆਪਣੇ ਇੰਡੀਆ ਦਾ ਨਹੀਂ, ਇਹ ਹੈਗਾ ਚਾਈਨਾ ਦਾ ਲਸਣ। ਹਾਂਜੀ, ਚਾਈਨਾ ਦਾ ਲਸਣ। ਤੁਸੀਂ ਦੇਖ ਸਕਦੇ ਹੋ ਕਿ ਇਹਦੀ ਜਿਹੜੀ ਲੁੱਕ ਹੈ ਆਪਣੇ ਨਾਰਮਲ ਲਸਣ ਨਾਲੋਂ ਕਿੰਨੀ ਡਿਫਰੈਂਟ ਹੈ। ਤੇ ਆਪਣੇ ਲਸਣ ਜਿਹੜਾ ਵਾਈਟ ਹੁੰਦਾ ਤੇ ਇਹਦਾ ਕਲਰ ਕੁਛ ਹੈਗਾ ਆ ਯੈਲੋ, ਬਹੁਤ ਅਲੱਗ ਤਰ੍ਹਾਂ ਦਾ ਆ। ਤੇ ਜੇ ਤੁਸੀਂ ਇਹਦੀ ਮਾਰਕੀਟ ਵਿੱਚ ਪ੍ਰਾਈਸ ਪਤਾ ਕਰਨਾ ਚਾਹੋਗੇ ਤਾਂ 2000 ਰੁਪਏ ਕਿੱਲੋ। ਹੋਈ ਨਾ ਹੈਰਾਨੀ? ਹਾਂਜੀ, ਇੰਨਾ ਜੇ ਮਹਿੰਗਾ ਆ ਤਾਂ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਆ। ਜਿੱਦਾਂ ਕਿ ਇਹਦੇ ਫਾਇਦੇ ਹਨ, ਜੇ ਤੁਹਾਨੂੰ ਖੰਘ ਜ਼ੁਕਾਮ ਹੈ, ਇਹ ਤੁਹਾਡਾ ਖੰਘ ਜ਼ੁਕਾਮ ਲਈ ਬਹੁਤ ਫਾਇਦੇਮੰਦ ਹੈ। ਤੁਹਾਡੇ ਗੋਡੇ ਦੁਖਦੇ ਆ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਮੈਂ ਤੇ ਇਹਨੂੰ ਫਸਟ ਟਾਈਮ ਦੇਖਿਆ ਤੇ ਫਸਟ ਟਾਈਮ ਮੈਂ ਲਿਆ ਤੇ ਸੋਚਿਆ ਅੱਜ ਇਹਨੂੰ ਯੂਜ਼ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਦੱਸਿਓ ਕਿਹਨੂੰ ਕਿਹਨੂੰ ਇਸ ਦੇ ਬਾਰੇ ਵਿੱਚ ਪਤਾ ਸੀ ਤੇ ਕੌਣ ਕੌਣ ਇਹਨੂੰ ਵਰਤ ਚੁੱਕਾ ਆ। ਇਹਨੂੰ ਕਹਿੰਦੇ ਆ ਚਾਈਨਾ ਦਾ ਲਸਣ। ਦੇਖ ਲਓ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਆਉਣ ਲੱਗ ਪਈਆਂ। ਮਹਿੰਗਾ ਪਰ ਫਾਇਦੇ ਵੀ ਅਨੇਕ ਹੈ ਇਹਦੇ। ਲਓ ਜੀ। ਤੇ ਇੱਕ ਗੱਲ ਦੋਸਤੋ, ਜਿਹੜੀ ਮੈਂ ਲਸਣ ਬਾਰੇ ਗੱਲ ਕਹੀ ਆ, ਮੈਨੂੰ ਨਹੀਂ ਪਤਾ ਹੈਗਾ, ਇਹ ਮੈਨੂੰ ਦੁਕਾਨ ਵਾਲੇ ਨੇ ਕਹੀ ਸੀ ਜਿੱਥੋਂ ਲਿਆ, ਜਿੱਦਾਂ ਉਹਨੇ ਕਹੀ ਮੈਂ ਤੁਹਾਨੂੰ ਦੱਸ ਦਿੱਤੀ। ਤੇ ਦੇਖੋ ਜੀ, ਫੇਰ ਆਪਣੇ ਲੱਗ ਗਈਆਂ ਸੀਗੀਆਂ ਰੌਣਕਾਂ, ਆ ਗਿਆ ਸੀ ਆਪਣੇ ਘਰ ਮਹਿਮਾਨ। ਦੇਖੋ ਜੀ, ਮਹਿਮਾਨਾਂ ਦੀ ਕੀਤੀ ਗਈ ਸੇਵਾ, ਨਹੀਂ ਤਾਂ ਫਿਰ ਗੁੱਸੇ ਹੋ ਜਾਂਦੇ ਆ। ਦੇਖੋ ਦੇਖੋ ਕਿੰਨੇ ਮਹਿਮਾਨ ਹੈ ਇਹਨਾਂ ਦੀ ਵਿੱਚ। ਆਹ ਦੇਖੋ, ਇਹਨਾਂ ਦੀ ਮੰਮੀ ਆ, ਛੋਟੇ ਬੱਚੇ ਆ, ਛੋਟੇ ਬੱਚੇ ਹੈਗੇ ਆ ਇਹ ਤਿੰਨ ਖਰਾ ਚਾਰ। ਆਹ ਦੇਖੋ, ਹੋ ਗਿਆ ਨਾ ਹੈਪੀ ਹੈਪੀ, ਕਿੰਨੇ ਖੁਸ਼। ਬਿਸਕੁਟ ਪਾਏ ਇਹਨਾਂ ਨੂੰ, ਬਿਸਕੁਟਾਂ ਖਾ ਕੇ ਬੜੇ ਖੁਸ਼ ਹੁੰਦੇ ਪਾਰਲੇ ਜੀ, ਜੇ ਨਾ ਪਾਵਾਂ ਤਾਂ ਹੋ ਜਾਂਦੇ ਆ ਗੁੱਸੇ। ਇਹਨਾਂ ਵਿੱਚੋਂ ਇੱਕ ਇੱਥੇ ਹੋਣਾ ਆ ਥੋੜ੍ਹਾ ਜਿਹਾ ਬਰਾਊਨ ਕਲਰ ਦਾ, ਉਹ ਤੇ ਕੁਛ ਜ਼ਿਆਦਾ ਹੀ ਕਲੋਜ਼ ਹੈ, ਉਹ ਡੇਲੀ ਹੀ ਆ ਜਾਂਦਾ, ਉਹ ਅੰਦਰ ਕਮਰੇ ਤੱਕ ਵੜ ਜਾਂਦਾ ਆ। ਇੰਨਾ ਜ਼ਿਆਦਾ ਪਿਆਰਾ ਆ, ਇੰਨਾ ਕਿਊਟ ਹੈ, ਸਵੀਟ ਹੈ, ਯਾਨੀ ਕਿ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਆ। ਆਹ ਇਹਨਾਂ ਦੀ ਮੰਮੀ ਹੈ। ਚੱਲ ਮੈਂ ਕਿਹਾ ਵਿਚਾਰੀ ਬੱਚਿਆਂ ਵਾਲੀ ਆ ਨਾ, ਕੁਛ ਖਾਣ ਨੂੰ ਇਹਨਾਂ ਨੂੰ ਪਾ ਦਿੰਦੇ ਆ। ਡੇਲੀ ਆ ਜਾਂਦੇ ਹੁੰਦੇ ਆ ਤੇ ਡੇਲੀ ਮੈਂ ਇਹਨਾਂ ਲਈ ਸਪੈਸ਼ਲੀ ਜਦੋਂ ਲੈਣ ਜਾਂਦੀ ਮਾਰਕੀਟ 'ਚੋਂ, ਇਹਨਾਂ ਲਈ ਬਿਸਕੁਟ ਜਾਂ ਕੁਛ ਨਾ ਕੁਛ ਲੈ ਕੇ ਆਉਂਦੀ ਹੁੰਦੀ ਆ, ਠੀਕ ਹੈ। ਬਹੁਤ ਜ਼ਿਆਦਾ ਕਿਊਟ ਹੈ। ਦੇਖੋ, ਉਹਨੂੰ ਵਿਚਾਰੀ ਨੂੰ ਤੰਗ ਕਰਦੇ ਰਹਿੰਦੇ ਆ ਤੇ ਆਪਸ ਵਿੱਚ ਇਹ ਫਿਰ ਲੜਦੇ ਰਹਿੰਦੇ ਆ। ਆਹ ਲਓ ਜੀ, ਆਹ ਦੇਖੋ ਕਿੰਨਾ ਸੋਹਣਾ ਆ, ਆਪਾਂ ਇਹ ਲਿਆ ਕੇ ਇੱਥੇ ਰੱਖਿਆ ਹੋਇਆ ਆ। ਦੁੱਧ ਜਿਹੜਾ ਪੀਂਦਾ ਆ ਉਹਦੇ ਵਿੱਚ ਡੌਗੀ, ਤੇ ਇਹਦੇ ਵਿੱਚ ਇਹਨੂੰ ਡੌਗੀ ਦਾ ਪਾ ਦਿੱਤਾ ਸੀਗਾ ਜਿਹੜਾ ਦੁੱਧ ਪਾਉਣ ਵਾਲਾ। ਕਿੰਨਾ ਸਵੀਟ ਹੈ ਨਾ, ਕਿਉਂਕਿ ਪਹਿਲਾਂ ਬਿਸਕੁਟ ਪਾਏ ਤੇ ਫਿਰ ਮੈਂ ਜਦੋਂ ਚੈੱਕ ਕੀਤੀ ਫਰਿੱਜ, ਮੈਂ ਕਿਹਾ ਦੁੱਧ ਵੀ ਪਿਆ ਆ ਵੀ ਚੱਲ ਹੈ ਨਾ, ਇਹ ਵੀ ਬੱਚਿਆਂ ਲਈ ਆ, ਵਿਚਾਰੀ ਨੂੰ ਦੁੱਧ ਪਾ ਦਿੰਦੇ, ਦੁੱਧ ਪੀ ਕੇ ਖੁਸ਼ ਹੋ ਜਾਣਗੇ। ਇੱਥੇ ਦੁੱਧ ਪਾ ਦਿੱਤਾ, ਸਾਰੇ ਵਿੱਚ ਹੀ ਪੀਣ ਲੱਗੇ ਸੀ। ਤੇ ਮੈਂ ਕਿਹਾ ਚਲੋ ਆਪਣਾ ਵੀ ਨਾਲ ਨਾਲ ਕੰਮ ਕਰ ਲਈਏ, ਆਪਣੀ ਵੀ ਪੇਟ ਪੂਜਾ ਜ਼ਰੂਰੀ ਹੈ। ਇਹਨਾਂ ਦੀ ਤਾਂ ਆਪਾਂ ਕਰ ਦਿੱਤੀ ਹੈ, ਇਸ ਲਈ ਆਪਾਂ ਆਪਣੀ ਚਾਹ ਵੀ ਰੱਖ ਦਿੱਤੀ ਸੀ ਤੇ ਆਪਾਂ ਸੈਂਸੋਡਾਈਨ ਨਾਲ ਕਰਨ ਲੱਗੇ ਸੀ ਬਰੱਸ਼। ਤੇ ਆ ਮੇਰਾ ਥੋੜਾ ਜਿਹਾ ਦੁੱਧ ਰਾਤ ਦਾ ਬਚਿਆ ਹੋਇਆ ਸੀ, ਮੈਂ ਕਿਹਾ ਚਲੋ ਜੂਸ ਕਰ ਲਈਏ।
ਪਹਿਲਾਂ ਚੱਪਲਾਂ ਹੋਊਗੀ ਸਿਰਫ ਇੱਕ ਨੰਬਰ। ਆ ਲਓ ਛੋਟੇ, ਕਿੰਨੀਆਂ ਨਿੱਕੀਆਂ। ਹਾਂ, ਮੰਨਿਆ ਮੇਰੇ ਪੈਰ ਛੋਟੇ, ਪਰ ਇੰਨੇ ਵੀ ਨਹੀਂ ਹੈਗੇ ਕਿ ਆ ਮੇਰੇ ਚੱਪਲਾਂ ਮੇਚ ਆਉਣਗੀਆਂ। ਇਹ ਸਖਤ ਵੀ ਇੰਨੀਆਂ ਨਾ, ਬਿਲਕੁਲ ਕੰਫਰਟੇਬਲ ਨਹੀਂ ਹੈਗੀਆਂ। ਇਹਨੂੰ ਸਾਈਡ ਤੇ ਰੱਖ ਦਿਓ, ਇੱਦਾਂ ਪਈਆਂ। ਇਸ ਤੋਂ ਬਾਅਦ ਮੈਂ ਮੰਗਵਾਈਆਂ ਆ ਦੇਖੋ, ਸਭ ਤੋਂ ਪਹਿਲਾਂ ਇਹ ਕਿੰਨੀਆਂ ਜ਼ਿਆਦਾ ਸੌਫਟ ਹੈ ਨਾ। ਹਾਂ, ਤੇ ਮੇਰੀ ਡਰੈਸ ਨਾਲ ਵੀ ਮੈਚ ਕਰਦੀ। ਆਨਲਾਈਨ ਹੀ ਮੰਗਵਾਈਆਂ ਸੀ ਮੰਤਰਾ ਤੋਂ। ਵੱਡੇ ਆਪਾਂ ਬਾਹਰ ਨਹੀਂ ਪਾ ਸਕਦੇ, ਘਰੇ ਹੀ ਪਾ ਸਕਦੇ ਹਾਂ, ਪਾਣੀ ਵਗੈਰਾ ਵਿੱਚ ਵੀ ਨਹੀਂ ਪਾਈਆਂ ਜਾ ਸਕਦੀਆਂ। ਪਰ ਇੱਧਰ ਇਹ ਵੀ ਮੇਰੀਆਂ ਟੁੱਟਣ ਵਾਲੀਆਂ ਹੋ ਗਈਆਂ, ਕਿਉਂਕਿ ਅੰਡਰ ਇਹ ਸੀਗੀਆਂ 200 ਰੁਪਏ ਵਿੱਚ ਸੀਗੀਆਂ, ਮਤਲਬ 200 ਦੇ ਅੰਦਰ ਅੰਡਰ ਅੰਡਰ ਸੀਗੀਆਂ। ਮਤਲਬ ਤੁਸੀਂ ਸਮਝੋ ਜੋ ਕਿੰਨੇ ਦੀਆਂ ਹੋ ਸਕਦੀਆਂ, ਕੁਛ ਮੈਂ ਮਤਲਬ ਐਸਟੀਮੇਟ ਦੱਸਿਆ। ਤੇ ਆਹ ਤਾਂ ਠੀਕ ਹੈ, ਜਿਹੜਾ ਆਹ ਸਾਈਡ ਸੀਗੀ ਪਾਸਾ ਨਾ, ਇਹ ਸਹੀ ਨਹੀਂ ਨਿਕਲਿਆ। ਲਓ, ਇਹ ਵੀ ਟੁੱਟਣ ਵਾਲੀਆਂ। ਚਲੋ ਜਦ ਤੇ ਥੋੜੇ ਦਿਨ ਠੰਡ ਹੈ, ਥੋੜੇ ਦਿਨ ਇਹਦੇ ਲੰਘ ਜਾਣਗੇ, ਉਸ ਤੋਂ ਬਾਅਦ ਇਹ ਵੀ ਖਤਮ ਹੋ ਜਾਣਗੀਆਂ। ਆ ਲਓ ਦੋ ਜੋੜੇ, ਹੁਣ ਅਗਲੇ ਦੀ ਸਰਚਿੰਗ ਚੱਲ ਰਹੀ ਆ। ਐਦਾਂ ਹੁੰਦੀ ਮੇਰੇ ਨਾਲ ਸ਼ੁਰੂ ਤੋਂ ਹੀ ਚੱਪਲਾਂ ਦੀ। ਨੋ ਜੀ, ਨੱਕ ਕਿੱਦਾਂ ਲਬੇੜਿਆ ਦਹੀਂ ਨਾਲ। ਮਜ਼ਾ ਆ ਗਿਆ, ਮਜ਼ਾ ਆ ਗਿਆ ਖਾ ਕੇ, ਮਜ਼ਾ ਆ ਗਿਆ, ਮਜ਼ਾ ਆ ਗਿਆ, ਮਜ਼ਾ ਆ ਗਿਆ ਖਾ ਕੇ ਅੱਜ। ਨੱਕ ਲਬੇੜਿਆ ਹੁਣ ਦਹੀਂ ਨਾਲ, ਹੋਰ ਭੁੱਕੀ ਚੜ ਜਾਣੀ, ਸੌਂ ਜਾਓ। ਹਾਂਜੀ ਲਓ ਦੋਸਤੋ, ਮੇਰਾ ਵਲੌਗ ਹਜੇ ਪੂਰਾ ਨਹੀਂ ਹੋਇਆ ਸੀਗਾ ਤੇ ਮੈਂ ਕਿਹਾ ਅੱਜ ਵਲੌਗ ਪੂਰਾ ਕਰਦੇ ਹਾਂ। ਤੇ ਅੱਜ ਦੂਜਾ ਦਿਨ ਹੈ ਤੇ ਆਹ ਮੇਰਾ ਥੋੜਾ ਜਿਹਾ ਸਮਾਨ ਖਤਮ ਹੋਇਆ ਸੀਗਾ ਤੇ ਉਹ ਮੈਂ ਲੈਣ ਜਾ ਰਹੀ ਸੀ ਮਾਰਕੀਟ ਤੋਂ। ਸਮਾਨ ਜਿਹੜਾ ਮਾਰਕੀਟ ਤੋਂ ਲੈ ਕੇ ਆਂਦੀ ਆ, ਕਾਫੀ ਜ਼ਿਆਦਾ ਚੀਜ਼ਾਂ ਸੀਗੀਆਂ। ਹਰ ਇੱਕ ਚੀਜ਼ ਬਲਿੰਕਿਟ ਤੋਂ ਵੀ ਨਹੀਂ ਮਿਲਦੀ ਹੈ ਨਾ, ਇਸ ਲਈ ਹੁਣ ਸਮਾਨ ਲੈ ਆਵਾਂ। ਤੇ ਬਣੇ ਰਹੋ ਬਲੌਗ ਨਾਲ, ਸ਼ੂਟ ਜਿੰਨਾ ਹੋ ਸਕਿਆ ਮੈਂ ਕਰਨ ਦੀ ਕੋਸ਼ਿਸ਼ ਕਰੂੰਗੀ।
ਲਓ ਜੀ, ਆਪਣਾ ਹੋ ਗਿਆ ਕੰਮ ਸਟਾਰਟ ਤੇ ਆਪਾਂ ਗਏ ਸੀਗੀ ਮਾਰਕੀਟ ਨੂੰ। ਮਾਰਕੀਟ ਤੋਂ ਜਾ ਕੇ ਮੈਂ ਲੈ ਕੇ ਆਂਦਾ ਸੀਗਾ ਥੋੜਾ ਜਿਹਾ ਸਮਾਨ, ਤੇ ਸਮਾਨ ਕੀ ਲੈ ਕੇ ਆਂਦਾ ਉਹ ਮੈਂ ਤੁਹਾਨੂੰ ਘਰ ਜਾ ਕੇ ਦਿਖਾਉਂਦੀ ਆ। ਤੇ ਮੈਂ ਸੋਚਿਆ ਸੀ ਬਾਹਰ ਸ਼ੂਟ ਕਰੂੰਗੀ, ਪਰ ਨਹੀਂ ਟਾਈਮ ਮਿਲਿਆ।
ਲਓ ਜੀ, ਆਪਾਂ ਘਰ ਆ ਗਈ ਸੀਗੀ। ਮੈਂ ਥੋੜਾ ਜਿਹਾ ਸਮਾਨ ਲੈਣ ਵਾਲਾ ਸੀਗਾ, ਉਹ ਲੈ ਲਿਆ। ਬਾਹਰ ਮਾਰਕੀਟ ਵਿੱਚ ਇੰਨਾ ਸ਼ੂਟ ਨਹੀਂ ਕਰ ਹੁੰਦਾ ਹੈਗਾ, ਕਿਉਂਕਿ ਸਮਾਨ ਫਿਰ ਲੈਣਾ ਹੁੰਦਾ, ਕਈ ਵਾਰ ਫਿਰ ਚੀਜ਼ਾਂ ਚੇਤੇ ਭੁੱਲ ਜਾਂਦੀਆਂ ਤੇ ਇੱਕ ਦੋ ਫਿਰ ਮੈਂ ਭੁਲਾ ਕੇ ਆ ਗਈ ਹਾਂ, ਠੀਕ ਹੈ। ਇੱਕ ਚੱਪਲਾਂ ਵਗੈਰਾ ਲੈਣੀਆਂ ਸੀਗੀਆਂ ਤੇ ਡੌਗ ਵਾਸਤੇ ਕੋਈ ਵੀ ਫੂਡ ਨਹੀਂ ਅੱਜ ਲੈ ਕੇ ਆ ਹੋਇਆ। ਪਹਿਲਾਂ ਹੀ ਬੈਠੇ ਉਡੀਕਦੇ ਪਏ ਸੀਗੇ ਤੇ ਮੈਂ ਉਹਨਾਂ ਲਈ ਕੁਛ ਲੈ ਕੇ ਨਹੀਂ, ਚੇਤਾ ਭੁੱਲ ਗਿਆ। ਰਾਤੀ ਤਾਂ ਪਾ ਦਿੱਤਾ ਸੀ, ਪਰ ਸਵੇਰੇ ਵੀ ਪਾ ਦਿੱਤਾ ਸੀਗਾ। ਵਿਚਾਰੇ ਅੱਜ ਬੜੇ ਸੁਸਤ ਜਿਹਾ ਬੈਠੇ, ਮੈਂ ਕਿਹਾ ਲੱਗਦਾ ਠੀਕ ਨਹੀਂ ਹੈਗੇ, ਪਰ ਫਿਰ ਬਾਅਦ ਵਿੱਚ ਆ ਗਿਆ, ਖਾਣ ਪੀਣ ਲੱਗ ਪਿਆ। ਰਾਤ ਨੂੰ ਵੀ ਇੱਕ ਦਿਨ ਇੰਨਾ ਦਰਵਾਜ਼ੇ ਮੂਹਰੇ ਬੈਠਾ ਚੀਂ ਚੀਂ ਕਰਦਾ ਰਿਹਾ ਕਿ ਮੈਂ ਅੰਦਰ ਆਉਣਾ। ਇੱਕ ਬੜਾ ਕਿਊਟ ਜਿਹਾ ਆ, ਸਵੀਟ ਜਿਹਾ, ਛੋਟਾ ਜਿਹਾ ਪੱਪੀ, ਬਹੁਤ ਸੋਹਣਾ ਲੱਗਦਾ ਉਹ। ਤੇ ਮੈਂ ਲੈ ਕੇ ਆਂਦੇ ਸੀਗੇ ਕੁਛ ਕੱਪੜੇ, ਤੇ ਜਿੱਦਾਂ ਹੁਣ ਗਰਮੀਆਂ ਵੀ ਆ, ਥੋੜਾ ਜਿਹਾ ਤੁਰ ਕੇ ਆਂਦਾ, ਨਾਲ ਹੀ ਗਰਮੀ ਲੱਗਣ ਲੱਗ ਪਈ। ਗਰਮੀਆਂ ਵੀ ਆ ਗਈਆਂ, ਦੋ ਕੁ ਗਰਮੀਆਂ ਵਾਲੇ ਲੈ ਕੇ ਆਂਦੇ ਸੀ, ਇੱਕ ਸਰਦੀਆਂ ਵਾਲੀ ਟੌਪ ਲਿਆਂਦੀ ਸੀ, ਕਿਉਂਕਿ ਸਵੇਰ ਸ਼ਾਮ ਠੰਡ ਹੁੰਦੀ ਹੈ ਨਾ, ਸਵੇਰ ਸ਼ਾਮ ਪਾ ਹੋ ਜਾਂਦੇ ਆ। ਤੇ ਬਾਕੀ ਕਿਉਂਕਿ ਗਰਮੀਆਂ ਵਾਲੇ ਕੱਪੜੇ ਵੀ ਆ ਗਏ ਸੀ ਤੇ ਥੋੜੇ ਜਿਹਾ ਮੈਨੂੰ ਸੋਹਣੇ ਲੱਗੇ, ਪਸੰਦ ਸੀਗੇ ਤੇ ਉਹ ਮੈਂ ਲੈ ਲਏ ਸੀ। ਇੱਕ ਅੱਧਾ ਸਰਦੀਆਂ ਵਾਲਾ ਸੀਗਾ, ਪਜਾਮੇ ਵਗੈਰਾ ਸੀ, ਟੀ-ਸ਼ਰਟ ਵਗੈਰਾ ਸੀ ਤੇ ਇਹਦੇ ਵਿੱਚ ਸੀਗੇ। ਹੁਣ ਓਪਨ ਕਰਕੇ ਦੇਖਦੇ ਆ, ਟਰਾਈ ਕਰਕੇ ਪਾ ਕੇ ਕੀ ਕਿੱਦਾਂ ਆ। ਬਸ ਇੱਕ ਚੱਪਲਾਂ ਹੈਗੀਆਂ, ਉਹ ਵੀ ਲਊਂਗੀ। ਹੌਲੀ ਹੌਲੀ ਲੈ ਹੁੰਦਾ ਸਮਾਨ ਕਾਫੀ, ਜਦੋਂ ਲੈਣ ਵਾਲਾ ਸੀਗਾ ਤਾਂ ਕਰਕੇ ਟਾਈਮ ਲੱਗ ਗਿਆ। ਹੌਲੀ ਹੌਲੀ ਚੀਜ਼ਾਂ ਲੈ ਹੁੰਦੀਆਂ। ਚਲੋ ਫੇਰ ਜਾਊਂਗੀ ਤਾਂ ਚੇਤਾ ਹੋਊਗਾ ਤਾਂ ਲਿਆਉਂਗੀ। ਕੁੱਤਿਆਂ ਲਈ ਵੀ ਲਿਆ ਕੇ ਨਹੀਂ ਆ ਹੋਇਆ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਰਾਤ ਨੂੰ ਕੌਣ ਨਹਾਉਂਦਾ ਹੁੰਦਾ, ਪਰ ਮੈਂ ਨਹਾਉਂਦੀ ਆ। ਮੈਂ ਨਹਾ ਲਿਆ, ਪਾਣੀ ਗਰਮ ਕਰ ਲਿਆ ਸੀਗਾ, ਗਰਮ ਕਰਕੇ ਆਪਾਂ ਨਹਾ ਲਿਆ। ਰਾਤ ਨੂੰ ਮੈਨੂੰ ਲੱਗਦਾ ਹੈ ਕਿ ਦਿਨੇ ਧੁੱਪੇ ਬਹਿ ਹੋ ਜਾਂਦਾ, ਪਰ ਹਵਾ ਜਿਹੀ ਚੱਲਦੀ ਰਹਿੰਦੀ ਹੈ ਨਾ। ਰਾਤ ਨੂੰ ਬੰਦਾ ਆਪਣੇ ਕੰਬਲ ਜਾਂ ਰਜਾਈ 'ਚ ਵੜ ਜਾਂਦਾ ਨਹਾਉਣ ਨਾਲ, ਹਨਾ। ਇਸ ਲਈ ਬਸ ਗਰਮ ਪਾਣੀ ਨਾਲ ਹੁਣ ਨਹਾ ਕੇ ਹਟੀ ਸੀਗੀ। ਪਹਿਲਾਂ ਅੱਧੀ ਬਾਅਦ ਟੀ-ਸ਼ਰਟ ਪਾਈ, ਠੰਡ ਲੱਗਣ ਲੱਗ ਪਈ, ਹੁਣ ਫਿਰ ਮੈਂ ਕੋਟੀ ਪਾ ਲਈ ਆ ਤੇ ਬਸ ਨਹਾ ਲਿਆ। ਵਧੀਆ ਨੀਂਦ ਆ ਜੂਗੀ, ਹੁਣ ਸੌ ਜਾਣਾ ਆ। ਤੇ ਦੇਖਦੀ ਆ ਜੇ ਵਲੌਗ ਮੇਰਾ ਹੋ ਗਿਆ ਹੋਇਆ ਕੰਪਲੀਟ, ਠੀਕ ਹੈ, ਨਹੀਂ ਤਾਂ ਫਿਰ ਕੱਲ੍ਹ ਨੂੰ ਬਾਕੀ ਸ਼ੂਟ ਕਰੂੰਗੀ। ਕੁੱਤੇ ਬਹੁਤ ਜ਼ਿਆਦਾ ਤੰਗ ਕਰਦੇ ਰਹਿੰਦੇ, ਪੂਰੀ ਰਾਤ ਦਰਵਾਜ਼ੇ ਵਿੱਚ ਹੀ ਬੈਠਾ ਰਿਹਾ, ਇੰਨਾ ਤੰਗ ਕੀਤਾ। ਦਿਲ ਕਰਦਾ ਇੱਕ ਰੱਖ ਲਵਾਂ ਛੋਟਾ ਜਿਹਾ, ਪਰ ਹਲੇ ਨਿੱਕਾ ਹੈ ਨਾ। ਬਾਕੀ ਠੀਕ ਹੈ ਦੋਸਤੋ, ਬਾਏ ਬਾਏ।